ਹਰ ਸਾਲ ਦੁਨੀਆ ਦੇ ਕਿਹੜੇ-ਕਿਹੜੇ ਮੁਲਕ ਟੌਪ 10 ਭਾਵ ਸ਼ਕਤੀਸ਼ਾਲੀ ਮੁਲਕ ਨੇ, ਉਹਨਾਂ ਦੀ ਸੂਚੀ ਸਾਹਮਣੇ ਆਉਂਦੀ ਹੈ, ਪਰ ਭਾਰਤ ਕਿੱਥੇ ਕੁ ਖੜ੍ਹਾ ਹੈ? ਕਹਿਣ ਨੂੰ ਸਾਡੇ ਲੀਡਰ ਜੋ ਮਰਜ਼ੀ ਕਹੀ ਜਾਣ, ਪਰ ਇਹ ਰਿਪੋਰਟ ਕੁਝ ਹੋਰ ਦੱਸਦੀ ਹੈ। ਦੁਨੀਆ ਦੇ ਸਭ ਤੋਂ 10 ਸ਼ਕਤੀਸ਼ਾਲੀ ਮੁਲਕਾਂ ਦੀ ਸੂਚੀ ਸਾਹਮਣੇ ਆ ਗਈ ਹੈ ਅਤੇ ਇਸ ਰੈਂਕਿੰਗ ਦੇ ਵਿੱਚ ਭਾਰਤ 10 ਪਹਿਲੇ ਚੋਟੀ ਦੇ ਮੁਲਕਾਂ ਵਿੱਚ ਸ਼ੁਮਾਰ ਨਹੀਂ ਹੈ। ਭਾਰਤ 12ਵੇਂ ਸਥਾਨ ਤੇ ਹੈ। ਪ੍ਰਕਾਸ਼ਿਤ ਰਿਪੋਰਟ ਦੇ ਵਿੱਚ US news ਦੁਆਰਾ ਇਹ ਜਿਹੜੀ ਤਿਆਰ ਕੀਤੀ ਗਈ ਹੈ, ਇਹਦੇ ਵਿੱਚ ਪਾਵਰ ਸਬ ਰੈਂਕਿੰਗ 5 ਪੁਆਇੰਟ ਪੈਮਾਨੇ ਤੇ ਆਧਾਰਿਤ ਹੈ, ਜੋ ਕਿਸੇ ਦੇਸ਼ ਦੀ ਤਾਕਤ ਨੂੰ ਦਰਸਾਉਂਦੇ ਨੇ। ਇਹਨਾਂ ਨੁਕਤਿਆਂ ਦੇ ਵਿੱਚ ਲੀਡਰਸ਼ਿਪ, ਆਰਥਿਕ ਪ੍ਰਭਾਵ, ਰਾਜਨੀਤਿਕ ਪ੍ਰਭਾਵ, ਮਜ਼ਬੂਤ ਅੰਤਰਰਾਸ਼ਟਰੀ ਗੱਠਜੋੜ ਅਤੇ ਇੱਕ ਮਜ਼ਬੂਤ ਫੌਜ, ਇਹ ਸਾਰੇ ਪਹਿਲੂ ਸ਼ਾਮਲ ਕੀਤੇ ਗਏ। ਭਾਰਤ ਆਰਥਿਕਤਾ ਦੇ ਮਾਮਲੇ ਵਿੱਚ ਦੁਨੀਆ ਵਿੱਚ 5ਵੇਂ ਸਥਾਨ ਤੇ ਅੰਕਿਤ ਕੀਤਾ ਗਿਆ ਹੈ, ਪਰ ਆਬਾਦੀ ਦੇ ਲਿਹਾਜ਼ ਨਾਲ ਦੁਨੀਆ ਭਰ ਦੇ ਵਿੱਚੋਂ ਪਹਿਲੇ ਸਥਾਨ ਤੇ ਹੈ ਅਤੇ ਫੌਜ ਦੇ ਮਾਮਲਿਆਂ ਵਿੱਚ ਚੌਥੇ ਸਥਾਨ ਤੇ ਹੈ। ਇਹਦੇ ਬਾਵਜੂਦ ਵੀ ਹੈਰਾਨ ਹੋਵੋਗੇ ਕਿ ਭਾਰਤ ਇਸ ਸੂਚੀ ਵਿੱਚ ਟੌਪ 10 ਦੇ ਵਿੱਚ ਸ਼ਾਮਲ ਨਹੀਂ ਹੈ, ਜਿਸ ਤੋਂ ਬਾਅਦ ਅਨੇਕਾਂ ਤਰ੍ਹਾਂ ਦੇ ਸਵਾਲ ਵੀ ਉੱਠ ਰਹੇ ਨੇ। ਤੇ ਪਹਿਲੇ 3 ਤੇ ਪਹਿਲੇ 5 ਵਿੱਚ ਕਿਹੜੇ-ਕਿਹੜੇ ਮੁਲਕ ਤੇ ਪਹਿਲੇ 10 ਵਿੱਚ ਕਿਹੜੇ-ਕਿਹੜੇ ਮੁਲਕ ਨੇ, ਉਹ ਸੂਚੀ ਮੈਂ ਤੁਹਾਡੇ ਨਾਲ ਸਾਂਝੀ ਕਰਨੀ ਚਾਹੁੰਦਾ। ਸਭ ਤੋਂ ਪਹਿਲਾਂ ਇਹਦੇ ਵਿੱਚ ਅਮਰੀਕਾ, ਜਿਹੜਾ ਕਿ ਆਪਣੇ ਆਪ ਨੂੰ ਸੁਪਰ ਪਾਵਰ ਕਹਾਉਂਦਾ ਹੈ। ਇਸ ਸੂਚੀ ਦੇ ਅਨੁਸਾਰ ਅਮਰੀਕਾ ਆਲਮੀ ਪੱਧਰ ਤੇ ਸਭ ਤੋਂ ਸ਼ਕਤੀਸ਼ਾਲੀ ਹੈ। ਇਸ ਦੀ ਆਰਥਿਕਤਾ 30 ਟ੍ਰਿਲੀਅਨ ਡਾਲਰ ਹੈ। ਇਹ ਟੈਕਨੋਲੋਜੀ, ਵਿੱਤ ਅਤੇ ਮਨੋਰੰਜਨ ਵਰਗੇ ਮਾਮਲਿਆਂ ਵਿੱਚ ਮੋਹਰੀ ਬਣਿਆ ਹੋਇਆ ਹੈ। ਇਹਦੇ ਤੋਂ ਇਲਾਵਾ ਅਮਰੀਕਾ ਵਿੱਚ ਪ੍ਰਮੁੱਖ ਕੰਪਨੀ ਦਾ ਘਰ ਹੈ। ਵਿਸ਼ਵ ਅਰਥ ਵਿਵਸਥਾ ਵਿੱਚ ਇਸ ਦੀ ਮਜ਼ਬੂਤ ਸਥਿਤੀ ਨੇ ਯੋਗਦਾਨ ਪਾਇਆ ਤੇ ਇਸ ਨੂੰ ਪਹਿਲਾ ਸਥਾਨ ਹਾਸਲ ਮਿਲਿਆ, ਪਰ ਚੀਨ ਇਸ ਸੂਚੀ ਵਿੱਚ ਦੂਸਰੇ ਸਥਾਨ ਤੇ ਹੈ। ਚੀਨ ਦੀ GDP 19.53 trillion dollar ਦੱਸੀ ਗਈ ਹੈ। ਸੂਚੀ ਵਿੱਚ ਇਸ ਨੂੰ ਦੁਨੀਆ ਦਾ ਦੂਸਰਾ ਸ਼ਕਤੀਸ਼ਾਲੀ ਮੁਲਕ ਗਰਦਾਨਿਆ ਗਿਆ ਹੈ। ਇਸ ਦੀ ਆਬਾਦੀ 141 ਕਰੋੜ ਹੈ, ਜਿਸ ਕਾਰਨ ਇਸ ਦੀ ਆਰਥਿਕਤਾ ਤੇ ਫੌਜੀ ਸ਼ਕਤੀ ਬਹੁਤ ਵੱਡੀ ਹੈ। ਤੀਸਰਾ ਸਥਾਨ ਇਸ ਸੂਚੀ ਵਿੱਚ ਰੂਸ ਦਾ ਹੈ। ਰੂਸ ਦੀ GDP 2.2 trillion dollar ਹੈ, ਜੋ ਕਿ ਅਮਰੀਕਾ ਤੇ ਚੀਨ ਦੇ ਨਾਲੋਂ ਬਹੁਤ ਘੱਟ ਹੈ, ਪਰ ਫੌਜੀ ਸ਼ਕਤੀ ਦੇ ਮਾਮਲੇ ਵਿੱਚ ਇਹ ਦੁਨੀਆ ਵਿੱਚ ਦੂਸਰੇ ਸਥਾਨ ਤੇ ਸ਼ੁਮਾਰ ਹੈ। ਇਸੇ ਕਰਕੇ ਇਹਨੂੰ ਇਸ ਸੂਚੀ ਦੇ ਵਿੱਚ ਤੀਸਰੇ ਸਥਾਨ ਤੇ ਅੰਕਿਤ ਕੀਤਾ ਗਿਆ। ਰੂਸ ਦੀ ਵਿਸ਼ਵ ਸੁਰੱਖਿਆ ਤੇ ਭੂ ਰਾਜਨੀਤੀ ਦੇ ਮਾਮਲਿਆਂ ਵਿੱਚ ਮਹੱਤਵਪੂਰਨ ਭੂਮਿਕਾ ਦੇ ਕਾਰਨ ਇਸ ਨੂੰ ਤੀਸਰਾ ਸਥਾਨ ਮਿਲਿਆ। ਚੌਥੇ ਨੰਬਰ ਤੇ ਇਸ ਸੂਚੀ ਦੇ ਵਿੱਚ ਬਰਤਾਨੀਆ ਭਾਵ ਯੂਕੇ ਹੈ। ਸੂਚੀ ਚੌਥੇ ਨੰਬਰ ਤੇ ਦੱਸ ਰਹੀ ਹੈ ਕਿ ਬਰਤਾਨੀਆ ਖੜਾ ਹੈ। ਸਭ ਤੋਂ ਸ਼ਕਤੀਸ਼ਾਲੀ ਮੁਲਕ ਇਹਨੂੰ ਚੌਥੇ ਨੰਬਰ ਤੇ ਦੱਸਿਆ ਗਿਆ। ਇਸ ਦਾ ਉਦੇਸ਼ ਬ੍ਰੈਕਸਿਟ ਤੋਂ ਬਾਹਰ ਇੱਕ ਨਵੀਂ ਆਰਥਿਕ ਭਾਈਵਾਲੀ ਸਥਾਪਿਤ ਕਰਨਾ ਹੈ। ਇਸ ਸੂਚੀ ਦੇ ਅਨੁਸਾਰ ਯੂਕੇ ਟੈਕਨੋਲੋਜੀ ਵਿੱਚ ਤਰੱਕੀ ਕਰ ਰਿਹਾ ਹੈ ਅਤੇ ਲੰਡਨ ਸਟਾਰਟਅਪ ਦਾ ਕੇਂਦਰ ਦੱਸਿਆ ਗਿਆ ਹੈ। ਪੰਜਵਾਂ ਸਥਾਨ ਇਹਦੇ ਵਿੱਚ ਜਰਮਨੀ ਨੂੰ ਦਿੱਤਾ ਗਿਆ ਹੈ। ਜਰਮਨੀ ਯੂਰਪੀਅਨ ਯੂਨੀਅਨ ਦੇ ਹਰੀ ਊਰਜਾ ਪਹਿਲ ਕਦਮੀਆਂ ਵਿੱਚ ਸਭ ਤੋਂ ਮੋਹਰੀ ਹੈ।
ਇਹ ਮੁਲਕ ਨਵਿਆਉਣਯੋਗ ਊਰਜਾ ਤੇ ਕੰਮ ਵੀ ਕਰ ਰਿਹਾ ਹੈ ਅਤੇ ਕਾਰਬਨ ਨਿਕਾਸ ਨੂੰ ਘਟਾਉਣ ਵਾਸਤੇ ਵੀ ਲਗਾਤਾਰ ਕੰਮ ਕਰ ਰਿਹਾ ਹੈ। ਇਸ ਸੂਚੀ ਦੇ ਵਿੱਚ 6ਵੇਂ ਸਥਾਨ ਤੇ ਦੱਖਣੀ ਕੋਰੀਆ ਹੈ। ਦੱਖਣੀ ਕੋਰੀਆ ਟੈਕਨੋਲੋਜੀ ਅਤੇ ਨਵੀਨਤਾ ਵਿੱਚ ਮੋਹਰੀ ਦੱਸਿਆ ਗਿਆ। ਦੁਨੀਆ ਦੀਆਂ ਬਹੁਤ ਸਾਰੀਆਂ ਮਹੱਤਵਪੂਰਨ ਟੈਕਨੋਲੋਜੀ ਕੰਪਨੀਆਂ ਦੱਖਣੀ ਕੋਰੀਆ ਤੋਂ ਉੱਭਰੀਆਂ ਨੇ। ਇਸ ਦਾ ਵਿਸ਼ਵ ਅਰਥ ਵਿਵਸਥਾ ਵਿੱਚ ਮਹੱਤਵਪੂਰਨ ਯੋਗਦਾਨ ਦੱਸਿਆ ਗਿਆ। ਕਾਰਬਨ ਨਿਕਾਸ ਘਟਾਉਣ ਤੋਂ ਇਲਾਵਾ ਦੱਖਣੀ ਕੋਰੀਆ ਹਰੀ ਊਰਜਾ ਨੂੰ ਵੀ ਉਤਸ਼ਾਹਤ ਇਸ ਵਕਤ ਕਰ ਰਿਹਾ ਹੈ। ਇਸ ਸੂਚੀ ਵਿੱਚ 7ਵੇਂ ਸਥਾਨ ਤੇ ਫਰਾਂਸ ਨੂੰ ਦਰਜ ਕੀਤਾ ਗਿਆ ਹੈ। ਫਰਾਂਸ ਡਿਜੀਟਲ ਪਰਿਵਰਤਨ ਅਤੇ ਹਰੀ ਊਰਜਾ ਤੇ ਧਿਆਨ ਕੇਂਦਰਿਤ ਕਰ ਰਿਹਾ ਹੈ। ਦੇਸ਼ ਆਪਣੇ ਉਦਯੋਗਾਂ ਨੂੰ ਆਧੁਨਿਕ ਬਣਾਉਣ ਅਤੇ ਨਵਿਆਉਣਯੋਗ ਊਰਜਾ ਉਹਦੇ ਵੱਲ ਤਬਦੀਲ ਕਰਨ ਤੇ ਕੇਂਦਰਿਤ ਦੱਸਿਆ ਗਿਆ ਹੈ। ਇਹ ਯੂਰਪੀਅਨ ਯੂਨੀਅਨ ਦੀਆਂ ਨੀਤੀਆਂ ਵਿੱਚ ਵੀ ਮਹੱਤਵਪੂਰਨ ਭੂਮਿਕਾ ਇਸ ਵਕਤ ਅਦਾ ਕਰ ਰਿਹਾ ਹੈ। ਇਸ ਸੂਚੀ ਵਿੱਚ 8ਵਾਂ ਸਥਾਨ ਜਾਪਾਨ ਦਾ ਹੈ। ਜਾਪਾਨ ਆਪਣੀਆਂ ਕਾਰਾਂ ਅਤੇ ਇਲੈਕਟ੍ਰੋਨਿਕਸ ਤਰੱਕੀ ਵਾਸਤੇ ਦੁਨੀਆ ਭਰ ਵਿੱਚ ਜਾਣਿਆ ਜਾਂਦਾ ਹੈ। ਇੱਕ ਛੋਟਾ ਮੁਲਕ ਹੋਣ ਦੇ ਬਾਵਜੂਦ ਇਸ ਦਾ GDP 4.11 trillion dollar ਦਾ ਦੱਸਿਆ ਗਿਆ, ਜੋ ਕਿ ਦੁਨੀਆ ਦੇ ਵਿੱਚੋਂ ਚੌਥੇ ਸਥਾਨ ਤੇ ਹੈ। ਜਾਪਾਨ ਚਿਪ ਨਿਰਮਾਣ, AI ਅਤੇ EV ਤੇ ਧਿਆਨ ਕੇਂਦਰਿਤ ਕਰ ਰਿਹਾ ਹੈ। ਹਾਲਾਂਕਿ ਇੱਥੋਂ ਦੀ ਘਟਦੀ ਜਨਮ ਦਰ ਚਿੰਤਾ ਦਾ ਵਿਸ਼ਾ ਵੀ ਬਣੀ ਹੋਈ ਹੈ। ਇਸ ਕਾਰਨ ਜਾਪਾਨ ਵਿੱਚ ਪ੍ਰਤਿਭਾ ਦੀ ਵੀ ਘਾਟ ਨਜ਼ਰ ਆ ਰਹੀ ਹੈ। ਇਸ ਸੂਚੀ ਦੇ ਵਿੱਚ 9ਵੇਂ ਸਥਾਨ ਤੇ ਸਾਊਦੀ ਅਰਬ ਹੈ। ਸਾਊਦੀ ਅਰਬ 1.4 ਟ੍ਰਿਲੀਅਨ ਡਾਲਰ ਦੀ GDP ਦੇ ਨਾਲ 9ਵੇਂ ਸਥਾਨ ਤੇ ਹੈ। ਤੇਲ ਉਤਪਾਦਕ ਇਹ ਮੁਲਕ ਹੈ। ਤੇਲ ਉਤਪਾਦਨ ਇਸ ਨੂੰ ਇੱਕ ਆਰਥਿਕ ਮਹਾਸ਼ਕਤੀ ਬਣਾਉਂਦਾ ਹੈ। ਮੱਧ ਪੂਰਬ ਦੇ ਵਿੱਚ ਰਣਨੀਤਿਕ ਗੱਠਜੋੜ ਅਤੇ ਫੌਜੀ ਮੌਜੂਦਗੀ ਇਸ ਨੂੰ ਹੋਰ ਮਹੱਤਵਪੂਰਨ ਬਣਾ ਦਿੰਦੀ ਹੈ, ਜਿਸ ਕਰਕੇ ਇਸ ਸੂਚੀ ਵਿੱਚ ਇਸ ਨੂੰ 9ਵਾਂ ਸਥਾਨ ਦਿੱਤਾ ਹੋਇਆ ਹੈ। 10ਵੇਂ ਸਥਾਨ ਤੇ ਇਜ਼ਰਾਈਲ ਹੈ। ਇਜ਼ਰਾਈਲ ਵੀ ਦੁਨੀਆ ਦੇ ਟੌਪ 10 ਮੁਲਕਾਂ ਵਿੱਚ ਸ਼ੁਮਾਰ ਹੈ ਅਤੇ ਦੁਨੀਆ ਦੀ 10ਵੀਂ ਸ਼ਕਤੀਸ਼ਾਲੀ ਤਾਕਤ ਦੱਸਿਆ ਗਿਆ ਹੈ। ਇਸ ਦੀ ਆਰਥਿਕਤਾ 550.91 ਬਿਲੀਅਨ ਡਾਲਰ ਦੱਸੀ ਗਈ ਹੈ। ਦੁਸ਼ਮਣਾਂ ਨਾਲ ਘਿਰੇ ਹੋਣ ਦੇ ਬਾਵਜੂਦ ਇਸ ਦੀ ਫੌਜੀ ਤਾਕਤ ਇਸ ਨੂੰ ਮਹੱਤਵਪੂਰਨ ਬਣਾ ਰਹੀ ਹੈ। 11ਵੇਂ ਸਥਾਨ ਤੇ ਇਸ ਸੂਚੀ ਵਿੱਚ UAE ਹੈ। ਮੱਧ ਪੂਰਬ ਦਾ UAE ਇਹਦੇ ਵਿੱਚ 11ਵੇਂ ਸਥਾਨ ਤੇ ਦੱਸਿਆ ਗਿਆ ਅਤੇ ਇਸ ਦੀ ਆਰਥਿਕਤਾ 504 ਬਿਲੀਅਨ ਡਾਲਰ ਦੱਸੀ ਗਈ ਹੈ ਤੇ ਇਸ ਸੂਚੀ ਵਿੱਚ 12ਵਾਂ ਸਥਾਨ ਭਾਰਤ ਦਾ ਹੈ। ਇਸ ਸੂਚੀ ਦੇ ਅਨੁਸਾਰ ਭਾਰਤ 12ਵੇਂ ਸਥਾਨ ਤੇ ਹੈ। ਭਾਰਤ ਵੈਸੇ ਦੁਨੀਆ ਦੀ ਪੰਜਵੀਂ ਸਭ ਤੋਂ ਵੱਡੀ ਅਰਥ ਵਿਵਸਥਾ ਦੱਸੀ ਗਈ ਹੈ। 5.5 ਟ੍ਰਿਲੀਅਨ ਡਾਲਰ ਦੀ GDP ਅਤੇ ਚੌਥੀ ਸਭ ਤੋਂ ਵੱਡੀ ਤਾਕਤਵਰ ਫੌਜ ਹੋਣ ਦੇ ਬਾਵਜੂਦ ਇਹ ਚੋਟੀ ਦੇ 10 ਮੁਲਕਾਂ ਵਿੱਚ ਸ਼ਾਮਲ ਨਹੀਂ ਹੋ ਸਕਿਆ, ਜਿਸ ਕਾਰਨ ਬਹੁਤ ਸਾਰੇ ਸਵਾਲ ਵੀ ਖੜੇ ਹੋ ਰਹੇ ਨੇ।